ਮਹਾਨ ਸ਼ਹੀਦੀ ਗੁਰਪੁਰਬ, ਜਿਸ ਮਹਾਨ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੂਸਰਿਆਂ ਦੇ ਲਈ ਆਪ ਸ਼ਹਾਦਤ ਦੇ ਕੇ ਧਰਮ ਦੀ ਆਜ਼ਾਦੀ ਤੇ ਇਸ ਮੁਲਕ ਦਾ ਸੱਭਿਆਚਾਰ, ਪੁਰਾਤਨ ਵਿਰਸਾ ਜਿਹੜਾ ਉਹ ਕਾਇਮ ਕੀਤਾ। ਤੇ ਮੈਂ ਅੱਜ ਧੰਨਵਾਦ ਕਰਦਾ ਸਮੁੱਚੇ ਭਾਰਤ ਵਰਸ਼ ਦੀਆਂ ਸੰਗਤਾਂ ਦਾ। ਸਿੱਖ ਇਕੱਲੇ ਨਹੀਂ, ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ। ਸੋ ਇਹ ਮਟਨ ਸਾਹਿਬ ਦੀ ਪਵਿੱਤਰ ਧਰਤੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹ ਨਗਰ ਕੀਰਤਨ ਦੀ ਪ੍ਰਾਰੰਭਤਾ ਉੱਥੋਂ ਹੋਈ ਸੀ। ਅੱਜ ਰਾਤ ਕੱਲ੍ਹ ਇਹ ਇਸ ਮਹਾਨ ਤਪ ਸਥਾਨ ਬਾਬਾ ਬਲਵੰਤ ਸਿੰਘ ਜੀ ਦੇ ਸਥਾਨ ਤੇ ਰਾਤ ਦਾ ਵਿਸ਼ਰਾਮ ਸੀ ਤੇ ਹੁਣ ਅੰਮ੍ਰਿਤ ਵੇਲੇ ਇੱਥੋਂ ਚਾਲੇ ਪਾਏ ਆ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁਕਾਰ ਦਿਵਸ ਰੂਪ ਦੇ ਵਿੱਚ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹਦੀ ਪ੍ਰਾਰੰਭਤਾ ਕੀਤੀ ਗਈ ਸੀ। ਸੋ ਉੱਥੇ ਵੀ ਬਹੁਤ ਵੱਡਾ ਸੰਗਤਾਂ ਦੇ ਵਿੱਚ ਉਤਸ਼ਾਹ ਸੀ ਤੇ ਜਿਉਂ ਪੰਜਾਬ ਦੇ ਵਿੱਚ ਵੀ ਪੈਰ ਪਾਇਆ, ਪਹਿਲਾਂ ਜੰਮੂ ਦੇ ਵਿੱਚ ਉੱਧਰ ਰਾਤ 1 ਵਜੇ ਪਹੁੰਚੇ, ਫਿਰ ਬਾਠ ਸਾਹਿਬ ਗੁਰਦੁਆਰੇ 1 ਵਜੇ ਤੇ ਰਾਤ ਇਸ ਸਥਾਨ ਤੇ ਵੀ 1:30 ਵਜੇ ਪਹੁੰਚੇ। ਤੇ ਸੰਗਤਾਂ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਸਮੁੱਚੇ ਤੌਰ ਦੇ ਉੱਤੇ। ਉੱਥੇ ਗੁਰੂ ਪਾਤਸ਼ਾਹ ਦੇ ਅਨੰਨ ਸਿੱਖ, ਜਿਹੜੇ ਪਿਆਰ ਵਾਲੇ ਸਿੱਖ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬੜੇ ਵੱਡੇ ਅਸ਼ੀਰਵਾਦ ਬਖਸ਼ਿਸ਼ ਕੀਤੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰੂ ਪਾਤਸ਼ਾਹ ਨੇ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ, ਐਸੀ ਗੁੜ੍ਹਤੀ ਬਖਸ਼ਿਸ਼ ਕੀਤੀ। ਆਰੇ ਜਲ ਗਏ, ਉਬਾਲੇ ਗਏ, ਰੂੰ ਚ ਸਾੜੇ ਗਏ, ਪਰ ਗੁਰੂ ਵੱਲ ਮੁਖ ਕਰਕੇ ਗੁਰਸ਼ਬਦ ਦੇ ਵਿੱਚ ਸਤਿਗੁਰਾਂ ਨੇ ਚੁੱਭੀ ਲਵਾਈ, ਦੁੱਖ ਨਹੀਂ ਲੱਗਣ ਦਿੱਤਾ, ਸ਼ਹਾਦਤਾਂ ਪ੍ਰਾਪਤ ਕੀਤੀਆਂ। ਉੱਥੇ ਕਲਗੀਧਰ ਪਾਤਸ਼ਾਹ ਦਾ 350 ਸਾਲਾ ਗੁਰਿਆਈ ਦਿਵਸ, ਜਿਹਦੇ ਸਮਾਗਮ 23 ਤਰੀਕ ਨੂੰ ਉਸੇ ਪਵਿੱਤਰ ਭੋਰਾ ਸਾਹਿਬ ਦੇ ਸਥਾਨ ਦੇ ਉੱਤੇ, ਜਿੱਥੇ ਸਤਿਗੁਰ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ ਸੀ, ਉੱਥੇ ਮਨਾਏ ਜਾਣੇ ਆ। ਇਹ 29 ਤਰੀਕ ਤੱਕ ਵਿਵਸਥਾ ਸਾਰੇ ਇਹ 350 ਸਾਲਾ ਸ਼ਤਾਬਦੀ ਨੂੰ ਮਹਾਨ ਜਿਹੜੇ ਉਪਰਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਲੈ ਕੇ, ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਜਿਹੜੇ ਆ ਇਹ ਯਤਨ ਆਰੰਭੇ ਸੀ।